ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਤੁਹਾਡਾ ਸਵਾਗਤ ਹੈ ਦੋਸਤੋ ਸਾਡੇ ਇਸ ਚੈਨਲ ਪੰਜਾਬੀ ਅਲਬੇਲਾ ਪੀਐਮਐਸ ਦੇ ਵਿੱਚ ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਬਿਲਕੁਲ ਤੇ ਅੱਜ ਫਿਰ ਦੋਸਤੋ ਅੱਜ ਤੁਹਾਡੇ ਲਈ ਆਪਾਂ ਗੋਗਲ ਬੇਲੀ ਤੇ ਸਲੀਮ ਅਲਬੇਲਾ ਦੋਨਾਂ ਦੀ ਅੱਜ ਵੀਡੀਓ ਲੈ ਕੇ ਆਏ ਹਾਂ ਫਣੀ ਵੀਡੀਓ ਬਹੁਤ ਵਧੀਆ ਗੋਗਾ ਬਸ ਜ਼ਰੂਰੀ ਤੇ ਸਲੀਮ ਅਲਬੇਲੇ ਦੀ ਅੱਜ ਵੀਡੀਓ ਦੋਸਤੋ ਬੜੀ ਵਧੀਆ ਹੋਣ ਵਾਲੀ ਹੈ ਜਾ ਇਸ ਵੀਡੀਓ ਨੂੰ ਪੂਰਾ ਜ਼ਰੂਰ ਤੁਸੀਂ ਵੇਖਿਆ ਜੇ ਤੇ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇ ਜੇ ਕਮੈਂਟਾਂ ਵਿੱਚ ਵੀ ਚੰਗਾ ਜਾਂ ਕੋਈ ਸੋਹਣਾ ਇਹ ਲਿਖ ਕੇ ਜ਼ਰੂਰ ਆਪੋ ਆਪਣੀ ਹਾਜ਼ਰੀ ਜ਼ਰੂਰ ਲਾਇਆ ਕਰੋ ਕਮੈਂਟ ਜ਼ਰੂਰ ਦੋਸਤੋ ਕਰਿਆ ਕਰੋ ਕਮੈਂਟ ਤੁਸੀਂ ਨਹੀਂ ਕਰਦੇ ਜੇ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਨਾਲ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਵੀ ਕਰ ਦਿਓ ਤਾਂ ਬੜਾ ਵਧੀਆ ਸ਼ੇਅਰ ਵੀ ਦੋਸਤੋ ਕਰਿਆ ਕਰੋ ਠੀਕ ਹੈ ਤੁਹਾਡਾ ਧੰਨਵਾਦ ਬਹੁਤ ਬਹੁਤ ਹੋਵੇਗਾ ਤੇ ਚਲੋ ਦੋਸਤੋ ਆਪਾਂ ਉਹ ਵੀਡੀਓ ਪਲੇ ਕਰਦੇ ਹਾਂ ਐ ਆਛ ਮੈਂ ਪਾ ਭਾਬੀ ਫਟਾਫਟ ਮਨੂ ਹਾਂਡੀ ਰੱਖ ਲੈਂਦੇ ਇਧਰ ਹੋ ਜਾ ਟਾਈਮ ਨਹੀਂ ਹੈਗਾ ਵੀ ਨਹੀਂ ਤੇ ਮੈਂ ਵਿਹਲੀ ਬੈਠੀ ਆ ਸਵੇਰੇ ਨਹੀਂ ਕਸਮੇ ਪਾ ਭਾਬੀ ਤੁਹਾਨੂੰ ਜ਼ਰੂਰ ਹੈ ਤਾਂ ਹਾਂਡੀ ਪਕਾਣੀ ਦੀ ਸਾਨੂੰ ਨਹੀਂ ਆਏ ਹਾਏ ਭਾਬੀ ਅਗੋ ਲੜਾਈ ਨਾ ਬਾ ਤੁਹਾਨੂੰ ਪਤਾ ਨਹੀਂ ਉਹਨਾਂ ਦਾ ਉਹਨਾਂ ਨੇ ਆਂਦੇ ਖਾ ਪਾ ਦੇੜੀ ਉਹਨਾਂ ਨੂੰ ਭੋਖੀ ਬਾ ਮੇਰਾ ਵਾਲਾ ਬਹਿ ਹੀ ਗੁੰਗਾ ਹੈ ਨਾ ਉਹ ਤਾਂ ਬੋਲਦਾ ਹੀ ਕੋਈ ਨਹੀਂ ਉਦੋਂ ਜ਼ੁਬਾਨ ਹੀ ਨਹੀਂ ਲੱਗੀ ਦੇਖ ਹਾਂਡੀ ਤੇ ਪਹਿਲੇ ਮੈਂ ਹੀ ਪਕਾਵਾਂਗੀ ਕਿਉਂ ਕਿ ਤੈਨੂੰ ਤੇ ਪਤਾ ਹੈ ਕਿ ਮੇਰੇ ਵਾਲਾ ਉਹਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਹੇ ਉਹਨੂੰ ਮੈਂ ਥੋੜੀ ਜਿਹੀ ਦੇਰ ਰੋਟੀ ਨਾ ਦਵਾ ਤੇ ਚਕਰਾ ਕੇ ਥਲੇ ਡਿੱਗ ਪੈਂਦਾ ਉਹ ਤੇ ਚਕਰਾ ਕੇ ਡਿੱਗ ਪੈਂਦਾ ਤੇ ਮੇਰੇ ਆਲਾ ਤਾਂ ਗੁੱਸੇ ਦਾ ਹੀ ਸੂਰ ਏ ਉਹਨੂੰ ਨਾ ਰੋਟੀ ਬਿਲੀ ਹੋਰ ਤੇ ਭਾਂਡੇ ਮੇਰੇ ਸਿਰ ਚ ਚੁੱਕ ਕੇ ਬਾਹਰ ਲੜੇ ਤੇ ਪਹਿਲੇ ਮੈਨੂੰ ਪਕਾਵਾ ਲੈ ਭੈਣਾ ਮੇਰੀ ਇਹ ਤੈਨੂੰ ਮੈਂ ਕਹਿ ਦਿੱਤਾ ਕਿ ਹਾਂਡੀ ਪਹਿਲੇ ਮੈਂ ਪਕਾਵਾਂਗੀ ਇਹ ਕੋਈ ਜ਼ਿੱਦ ਨਾ ਜ਼ਿੱਦ ਨਹੀਂ ਹੈ ਇਹ ਮੈਂ ਤਾਂ ਅਰਜ਼ੀ ਕਰ ਰਹੀ ਆ ਕਿ ਹਾਂਡੀ ਮੇਰੀ ਪਕੇਗੀ ਪਹਿਲੇ ਮੈਂ ਤੇਰੀ ਅਰਜ਼ੀ ਨਹੀਂ ਮੰਨਦੀ ਇਧਰ ਹੋ ਮੈਨੂੰ ਹਾਂਡੀ ਪਕਾਉਣ ਦੇ ਨਾ ਤੇ ਤੂੰ ਮੈਨੂੰ ਹੁਣ ਤੜੀਆਂ ਤੇ ਲਾਉਣ ਤੇ ਆ ਗਈਆਂ ਤੜੀਆਂ ਮੈਨੂੰ ਨਾ ਲਾਵੀਂ ਨੀ ਜੇ ਤੇਰਾ ਹੱਥ ਚੱਲਦਾ ਨਾ ਤੇ ਹੱਥ ਫੇਰਾ ਵੀ ਨਹੀਂ ਰੁਕਦਾ ਬੰਦ ਕੱਢੀ ਤੂੰ ਕੀ ਸਮਝਦੀ ਆ ਫਿਰ ਵੇਖ ਲੈਨੇ ਅੱਜ ਕਿਦੀ ਹੰਡੀ ਕਾਲੇ ਪੱਕੀ ਮੇਰੀ ਪੱਕੇਗੀ ਮੈਂ ਤੈਨੂੰ ਕਹਾਂ ਪਹਿਲੇ ਮੰਨੂ ਹੰਡੀ ਦਾ ਮੇਰੀ ਪੱਕੇਗੀ ਨਹੀਂ ਨਾ ਭਾਬੀ ਅੱਜ ਇੱਥੇ ਪੰਗਾ ਹੋ ਜਾਣਾ ਮੈਂ ਤੈਨੂੰ ਸਹੀ ਦੱਸਾਂ ਬਸ ਕਰ ਦੇ ਮੈਂ ਬਰਦਾਸ਼ਤ ਕਰੀ ਜਾ ਰਹੀ ਆ ਸਿਰਫ ਐਸ ਕਰਕੇ ਨਾ ਕਿ ਅੱਕੂ ਦੀ ਪਰਜਾਈ ਆ ਤੂੰ ਅੱਕੂ ਦੀ ਪਰਜਾਈ ਤੇ ਮੈਂ ਅਸਲੀ ਬਰਦਾਸ਼ਤ ਕਰੀ ਜਾ ਰਹੀ ਆ ਕਿ ਤੂੰ ਵੱਡੀ ਆ ਨੀ ਤੇ ਮੈਂ ਤਾਂ ਬਲਾਵਾ ਨਾ ਓ ਜਾ ਜਾ ਮੈਂ ਤੇਰੀ ਜਿਹਨੇ ਤਾਂ ਮੂੰਹ ਵੀ ਨਹੀਂ ਲਾਂਦੀ ਮੈਂ ਬੜਾ ਤੈਨੂੰ ਮੂੰਹ ਲਾ ਕੇ ਰਾਜ਼ੀ ਆ ਮੈਂ ਤਾਂ ਬੜੀ ਔਖੀ ਤੇ ਨੂੰ ਬਰਦਾਸ਼ਤ ਕਰ ਰਹੀ ਆ ਮੇਰਾ ਮੂੰਹ ਨਾ ਭਾਬੀ ਮੈਂ ਤਾਂ ਕਹਿ ਰਹੀ ਹਾਂਂਡੀ ਮੇਰੇ ਪਤਾ ਲੈ ਮੇਰਾ ਮੂੰਹ ਮੈਂ ਤੈਨੂੰ ਕਹਿਣ ਲਈ ਐਵੇਂ ਇੱਥੇ ਪੰਗਾ ਹੋ ਜਾਣਾ ਮੈਂ ਕਰੀਆ ਕਿ ਕੀ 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 ਕਰ ਕਰ ਖਲਸ ਬੰਦ ਕਰੀ ਆਂ ਮੈਂ ਤੇਰੇ ਕੋਲ ਡਰ ਨਹੀਂ ਆਂ ਓ ਚੱਲੇ ਚੱਲ ਮੈਨੂੰ ਤਾਂ ਤੂੰ ਉਸ ਦਿਨ ਦੀ ਪੈੜੀ ਲੱਗ ਰਹੀ ਆ ਜਿਸ ਦਿਨ ਤੂੰ ਮੇਰੇ ਕਮਰੇ ਚ ਵੜ ਕੇ ਨਾ ਮੇਰੀਆਂ ਚੀਜ਼ਾਂ ਕੇ ਪਿੱਛੇ ਕੀਤੀਆਂ ਸੜ ਚੀਜ਼ਾਂ ਕੇ ਪਿੱਛੇ ਕੀਤੀਆਂ ਮੇਰਾ ਨਾ ਵਾਵ ਰੋਲਾ ਮੈਨੂੰ ਵੀ ਪਤਾ ਤੇਰੀਆਂ ਚੀਜ਼ਾਂ ਕਿੱਧਰ ਪਿੱਛੇ ਕੀਤੀ ਪਤਾ ਨਹੀਂ ਕਿੰਨੀਆਂ ਚੀਜ਼ਾਂ ਨੇ ਚੋਰੀਆਂ ਹੋ ਗਿਆ ਮੋਰ ਕਾਦਾ ਲੋੜਾ ਆ ਗਿਆ ਕਾਦੀ ਖੱਪ ਪਾਈ ਆ ਅ ਚੌੜੇ ਬੱਚਾ ਕੋਈ ਹੋ ਰਿਹਾ ਸਾਰੇ ਮਰਬੇ ਤੱਕ ਤੁਹਾਡੀ ਆਵਾਜ਼ ਜਾਂਦੀ ਆ ਕਿਤੇ ਸਾਊਂਡ ਹਲਕਾ ਕੀ ਹੋਇਆ ਕੀ ਐ ਕੀ ਹੋਇਆ ਪੁੱਛ ਆਪਣੀ ਭਾਬੀ ਕੋਲੋਂ ਬਈ ਗੱਲ ਇੰਨੀ ਜੀ ਹੈ ਕਿ ਮੈਂ ਇਹਨੂੰ ਕਿਹਾ ਕਿ ਪਹਿਲੇ ਮੈਂ ਹਾਂਡੀ ਪਕਾਣੀ ਹੈ ਉਹ ਕਹਿੰਦੀ ਪਹਿਲੇ ਮੈਂ ਪਕਾਣੀ ਹੈ ਹੁਣ ਦੇਖੋ ਵੱਡੀ ਮੈਂ ਆ ਘਾਰ ਦੀ ਤੇਰੇ ਭਰਾ ਦੇ ਆ ਕੇ ਉਹਨੂੰ ਭੁੱਖ ਲੱਗੀ ਹੁੰਦੀ ਔਰ ਕੀ ਕਰਨਾਵੇਂ ਨਹੀਂ ਗੱਲ ਤੇ ਬਾਨੋ ਇਨਸਾਫ ਦੀ ਆ ਵੱਡੀ ਉਹ ਆ ਤੇ ਪਹਿਲਾਂ ਤੂੰ ਕਰ ਕਿ ਵੱਡੀ ਆ ਤੇ ਸਬਰ ਕਰ ਲੈ ਕੀ ਗੱਲ ਆ ਵੱਡੀ ਛੋਟੀ ਦਾ ਇਹ ਕਿਸੇ ਨੇ ਸਿਆਣੇ ਨੇ ਦੱਸਿਆ ਵਾ ਕਿ ਜਿਹੜੀ ਵੱਡੀ ਉਹਨੇ ਹਾਂਡੀ ਪਹਿਲਾਂ ਪਕਾਉਣੀ ਤੇ ਤੈਨੂੰ ਕੋਈ ਅਕਲ ਮਤ ਨਹੀਂ ਕਿ ਵੱਡਿਆਂ ਨੇ ਗੱਲ ਕਿਸ ਤਰ੍ਹਾਂ ਕਰੀ ਦੀ ਏ ਕਰੀਦੀ ਏ ਚੱਲ ਤੂੰ ਪਕਾ ਰੋਟੀ ਬੈਨਾ ਮੈਂ ਕੜਾ ਰੋਕ ਰਾ ਤੇ ਕਿਸ ਤਰ੍ਹਾਂ ਪਕਾ ਲੇਗੀ ਤੂੰ ਪਕਾ ਤੇ ਸਹੀ ਰੱਖ ਆ ਦੇਖ ਤੇਰੇ ਸਿਰ ਤੇਰੇ ਸਿਰ 'ਚ ਮੈਂ ਮਾਰ ਦੇਣਾ ਚਮਚਾ ਸੈਵਨ ਨਾਮ ਇਹਨੂੰ ਠੱਲੇ ਕਰ ਸਮਝਦੀ ਆ ਨਾ ਚੱਲ ਤੂੰ ਬੈਨਾ ਪਕਾ ਰੋਟੀ ਹਾਂ ਅਕੂ ਆ ਗਿਆ ਨਾ ਲੱਗ ਪਤਾ ਜਣਾਏ ਤੈਨੂੰ ਖਲੋ ਜਾ ਐਡਾ ਲਿਆਸਾ ਚੁੰਦੀਆ ਅਕੂ ਵੇਖੇ ਇਦਾਂ ਦੇ ਚੱਲ ਬਾਨਾ ਤੂੰ ਪਕਾ ਮੈਂ ਵੇਖਾ ਕੜਾ ਰੋਕਦਾ ਤੈਨੂੰ ਮੈਂ ਦੇਖਣੀ ਆ ਕਿਸਦਾ ਤੂੰ ਆਦੀ ਹੈ ਚੁੱਲੇ ਦੇ ਅੱਗੇ ਐਵੇਂ ਕਿਸਰਾ ਤੂੰ ਆਦੀ ਪਹਿਲੇ ਮੈਂ ਹਾਂਡੀ ਪਹਿਲੇ ਮੈਂ ਪਕਾਵਾਂਗੀ ਐ ਵੇਖ ਲੈ ਹੁਣ ਤੇਰੀ ਪਰਜਾਈ ਪੰਗਾ ਕਰ ਰਹੀ ਓ ਵੇਖ ਲੈ ਤੇਰੀ بیوی ਪੰਗਾ ਕਰ ਰਹੀ ਏ ਚਲੋ ਬਾਨਾ ਤੂੰ ਪਕਾ ਏ ਕੀ ਗੱਲ ਹੋਈ ਪਿੱਛੇ ਹਟ ਪਿੱਛੇ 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 ਕਿਉਂ ਪਿੱਛੇ ਹਟ ਪਹਿਲੇ ਮੈਂ ਪਕਾਣੀ ਹਾਂ ਪਹਿਲੇ ਮੈਂ ਪਕਾਵਾਂਗੀ ਉਹ ਖਦਾ ਕੀ ਕਰਨ ੜੇ ਤੁਸੀਂ ਕੋਈ ਅਕਲ ਕਰੋ ਕਿਉਂ ਸਾਰੇ ਪਿੰਡ ਨੂੰ ਸੁਣਾਉਣ ੜੇ ਜੇ ਖੱਪ ਸਾਰੀ ਜਾਊ ਲੋਕੀ ਕਹਿਣਗੇ ਕੀ ਕੰਜਰਪਾਓ ਕਰਨ ੜੇ ਆ ਤੁਸੀਂ ਬੀਵੀ ਨੂੰ ਕਿਉਂ ਨਹੀਂ ਸਮਝਾਂਦਾ ਬਾਨੋ ਹਾਂਜੀ ਗੁੱਸਾ ਛੱਡ ਦੇ ਹਾਂ ਛੱਡ ਤਾਂ ਤੂੰ ਪਕਾ ਪਕਾ ਤੂੰ ਕਿੱਥੋਂ ਪਕਾ ਕੀ ਪਕਾ जो मर्जी थे हो जाए कयामत आ जाए हांडी पहले मेरी पक्की ओ चलो ओ ओ छडा ओ चुप कर जा रिझाई की है तू ही तो की पकाण लगे दाल तो ते बानो तू की पकाण लगे आलू गोश्त लो जी इंसाफ दा तकाजा तो यही है पहले बानो तन्नू बना दे चल देखो नहीं नहीं कह रहे पंगा हो जाना ਓ ਕੋ ਕੋ ਲੜੀਆਂ ਦੇ ਚੀਜ਼ਾਂ ਕਰਦੇ ਨੇ ਓ ਕੋ ਖਲੋ ਜਾ ਖਲੋ ਜਾ ਓ ਕੀ ਤੂਫਾਨ ਆ ਗਿਆ ਵਾ ਉਥੇ ਮੈਨੂੰ ਮੁੰਡੇ ਨੇ ਦੱਸਿਆ ਜੀ ਤੁਹਾਡੇ ਘਰ ਚ ਲੜਾਈ ਹੁੰਦੀ ਆ ਇਹ ਕਾਦੀ ਲੜਾਈ ਆ ਇਹ ਸਿਆਣਿਆਂ ਸੱਚ ਗਿਆ ਵੀ ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਲੱਥੇ ਨਹੀਂ ਮੈਂ ਹੁਣੇ ਵੇਖ ਲੈਣਾ ਵੀ ਹੋਇਆ ਕੀ ਇੱਥੇ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ ਤੂੰ ਤੇ ਬਾਹਰੋਂ ਆਉਂਦਿਆਂ ਆਉਂਦੇ ਚੜ ਗਿਆਂ ਮੈਂ ਇਹ ਮੇਰਾ ਮਤ ਗੱਲ ਤੇ ਤੂੰ ਬਿਦਾ ਕੇ ਬੈਠਾ ਬਿਦਾ ਕੇ ਕੀ ਬੈਠਾ ਵੀ ਬਾਨੋ ਨੇ ਕਿਹਾ ਕੀ ਵੀ ਮੈਂ ਹਾਂਡੀ ਪਹਿਲੇ ਪਕਾਉਣੀ ਮੈਨੂੰ ਭੁੱਖ ਲੱਗੀ ਹੈ ਤੇ ਪਰਜਾਈ ਦਾ ਕੰਮ ਨਹੀਂ ਗਾ ਕਹੇ ਵੀ ਤੂੰ ਛੋਟੀਆਂ ਪਹਿਲਾਂ ਬਕਾਲਾ ਹਾਂਡੀ ਤਾਂ ਲੜਾਈ ਹੁੰਦੀ ਆ ਹਾਂਡੀ ਤੇ ਤੂੰ ਤੇ ਆਉਂਦਿਆਂ ਹੀ ਕੋੜੇ ਦੇ ਚੜ ਗਿਆ ਨਾ ਇਹ ਸੁਣਿਆ ਵੀ ਗੱਲ ਹੋਈ ਕੀ ਆ ਬਾਹਰੋਂ ਆ ਕੇ ਤੇ ਝੂਠੇ ਉਹ ਹਾਂਡੀ ਤੋਂ ਨਹੀਂ ਲੜੀਦਾ ਹੁੰਦਾ ਕਮਲੀਓ ਦੱਸੋ ਐਦਾਂ ਕੋਈ ਸ਼ਰੀਕਾ ਸੁਣੇਗਾ ਕੋਈ ਪਿੰਡ ਸੁਣੇ ਕੀ ਆਖਣਗੇ ਚੱਲ ਤੂੰ ਪਹਿਲੇ ਪਗਾ ਇਹ ਐਵੇਂ ਪਹਿਲੇ ਅਸੀਂ ਭਗਾਉਣੀ ਆ ਇਹ ਕਿਹੜਾ ਇਨਸਾਫ ਆ ਜੀ ਉਹ ਠਹਿਰ ਜੋ ਬੰਦੇ ਤੁਹਾਡੇ ਖਲੋਤੇ ਆ ਨਾ ਕੀ ਫੈਸਲਾ ਕਰਨਗੇ ਤੂੰ ਦੱਸ ਕੀ ਕਹਿਣਾ ਮੈਂ ਤੇ ਕਹਿਣਾ ਵੀ ਇਹ ਵੱਡੀ ਆ ਇੱਜ਼ਤ ਵਾਲੀ ਜਗ੍ਹਾ ਆ ਸਾਡੀ ਮਾਵਾਂ ਬਜਾ ਆ ਪਹਿਲਾਂ ਬੰਨ੍ਹ ਕਰ ਇਹ ਇੱਕ ਮਿੰਟ ਤੂੰ ਕੀ ਪਕਾਉਣ ਲੱਗੀ ਐ ਮੈਂ ਦਾਲ ਤੂੰ ਆਲੂ ਗੋਸ਼ ਆ ਹਾਂਡੀ ਪਰੇ ਕਰ ਹਾਂਜੀ ਆ ਉੱਥੇ ਬਹਿ ਜਾ ਚੁੱਪ ਕਰਕੇ ਅਸੀਂ ਅੱਜ ਇਹਨਾਂ ਦੇ ਪਰੌਣੇ ਆ ਪਕਾ ਤੂੰ ਹੈ ਤੈਨੂੰ ਕਿੰਨੇ ਕਹਤਾ ਜੀ ਤੁਸੀਂ ਸਾਡੇ ਪਰੌਣੇ ਜੇ ਆਲੂ ਗੋਸ਼ ਨਹੀਂ ਪਕੜ ਲੱਗਾ ਸਾਨੂੰ ਤੇ ਅੱਬੇ ਦਾ ਫੋਨ ਆਇਆ ਅਸੀਂ ਸਹੁਰਿਆਂ ਦੇ ਚੇਲੇ ਉੱਥੇ ਰੋਟੀ ਖਾਣੀ ਸਾਡਾ ਕੈਂਸਲ ਆ ਆਲੂ ਗੋਸ਼ ਆ ਵੇਖ ਲਾ ਹੁਣ ਫਿਰ ਉਹਨੂੰ ਪਕਾਉਂਦੇ ਚੱਲ ਪਕਾ ਤੂੰ ਪਕਾਇਆ ਤੂੰ ਪਕਾਇਆ ਨਹੀਂ ਨਾ ਕਿ ਨੋ ਪਕਾ ਨਹੀਂ ਹੋਸਤੇ ਪੱਕੂਗਾ ਲੈ ਲੈ ਪੱਕੇਗਾ ਇੱਥੇ ਦਾਲ ਪੱਕੇਗੀ ਪਹਿਲੇ ਇਹ ਗੋਸ਼ਤ ਪੱਕੂਗਾ ਨਹੀਂ ਓਏ ਆਲੂ ਗੋਸ਼ਤ ਪੱਕੂਗਾ ਪਹਿਲੇ ਇੱਥੇ ਆਲੂ ਗੋਸ਼ਤ ਪੱਕੂਗਾ ਪਹਿਲੇ ਦਾਲ ਮਿੰਟ ਲੱਗਦਾ ਹਲੋ ਉਹ ਖਦਾ ਦਾ ਵਾਸਾ ਚਮਚਾ ਚਮਚਾ ਚਮਚਾਈ ਕਰਨਾ ਹੈ ਤੇ ਹਾਂ ਨਹੀਂ ਪੱਕੀ ਨਹੀਂ ਚਮਚਾਈ ਕਰਨਾ ਹੈ ਬਸ ਬਹੁਤ ਹੋ ਗਿਆ ਹੁਣ ਓਏ ਗੱਲ ਥੋੜਾ ਮੇਰੀ ਬੇਬੀ ਪਕਾਏਗੀ ਓ ਨਈਆਂ ਨਹੀਂ ਇਹ ਲੋਹੇ ਦੇ ਲਕੀਰ ਹੋਗੀ ਇੰਨੇ ਹਾਂਡੀ ਪਕਾਉ ਤੇ ਪਹਿਲਾਂ ਬਾਨੋ ਪਕਾਉਗੀ ਮੈਂ ਵੈਨਾ ਕਿਹੜਾ ਡੱਕਦਾ ਉਹਨੂੰ ਮੈਂ ਕਹਿ ਰਹੀ ਆ ਪਿੱਤਲ ਤੇ ਲਕੀਰ ਹੋ ਗਈ ਹੁਣ ਤੂੰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਤੇਰੀ ਹੋ ਗਈ ਐ ਹੁਣ ਮੈਂ ਕਰਨ ਲੱਗੀ ਆਪਣੇ ਭਰਾਵਾਂ ਨੂੰ ਫੋਨ ਉਹ ਖੁਦਾ ਦਾ ਨਾ ਹੀ ਉਹ ਸ਼ਾਦੀਆ ਭਰਾਵਾਂ ਨੂੰ ਫੋਨ ਨਾ ਕਰੀ ਉਹ ਮੇਰੀ ਗੱਲ ਸੁਣ ਲੈ ਇਹਨਾਂ ਕੋ ਨੀਆਂ ਬਾਹਰ ਚੱਲਿਆ ਜਾਣਾ ਲਓ ਜਾ ਤੇਰੇ ਤੂਫਾਨ ਬਚਾ ਦੇਣਾ ਇੱਥੇ ਮਾਵਾਂ ਨੇ ਬੱਚੇ ਨਹੀਂ ਸਾਹਮਣੇ ਆ ਮੈਂ ਆ ਮੈਂ ਤੇਰੇ ਹੱਥ ਜੋੜਦਾ ਥੱਲੀਆਂ ਹੱਥਰ ਥੱਲੀਆਂ ਪੈ ਜਾਣੀਆਂ ਓਏ ਮੇਰੀ ਗੱਲ ਸੁਣੋ ਕਿਉਂ ਘਰ ਬਰਬਾਦ ਕਰਨ ਲੱਗੇ ਓ ਹਲੋ ਉਹ ਤੇ ਨਾ ਆ ਵੇਖਦੇ ਨਾ ਭਾ ਵੇਖਦੇ ਨਾ ਤਾਇਆ ਵੇਖਦੇ ਨਾ ਮਾਮਾ ਵੇਖਦੇ ਜਿਹੜੇ ਇਹਦੇ ਪੇਕੇ ਕੱਚੇ ਦੇ ਡਾਕੂ ਆ ਨਾ ਮੈਂ ਜਾਣਦਾ ਆ ਤੇ ਲਾਲੇ ਜਿੰਨਾਂ ਨੂੰ ਬੁਲਾਉਣਾ ਏਦਾਂ ਨਹੀਂ ਅਹੀ ਕਿਤੇ ਮੈਂ ਜਾਣਨਾ ਵਾਂ ਹਾਂ ਜਾਣਦਾ ਆ ਉਹ ਤੈਨੂੰ ਕਿ ਉਹਨਾਂ ਦੀ ਕਾਹ ਨਾ ਹੋਊਗੀ ਅਸੀਂ ਵੇਖੇ ਬਦਮਾਸ਼ੀਆਂ ਅਸੀਂ ਪਿੰਡ ਚ ਹੀ ਰਹਿਨੇ ਆ ਆ ਜੀਏ ਉਹ ਪੈਰਾ ਦੀ ਮਿੱਟੀ ਨਾ ਛੱਡਿਓ ਇੱਥੇ ਹੀ ਖਲੋਵੋ ਇੱਥੇ ਹੀ ਉਹ ਪੈਰਾ ਦੀ ਮਿੱਟੀ ਛੱਡਦਾ ਹੀ ਨਹੀਂ ਆਉਣ ਲੱਗੇ ਨੇ ਮੇਰੇ ਬੱਬਰ ਸ਼ੇਰ ਇਹ ਪੈਰਾ ਦੀ ਮਿੱਟੀ ਚੱਟਦਾ ਇੱਲਾਹੀ ਹੁੰਨੇ ਆ ਉਹ ਤੁਹਾਡਾ ਭਲਾ ਆ ਸਿਆਣੇ ਬੰਦੇ ਦੀ ਸਾਨੂੰ ਸਮਝ ਆਣੀ ਆ ਨਾਵੇ ਜਿਲਾਕ ਬੰਦੇ ਦੀ ਅਸੀਂ ਅੱਖ ਮੜਨੇ ਆ ਓਏ ਭੈਣ ਮੇਰੀ ਦਾ ਫੋਨ ਰੱਬ ਖੈਰ ਕਰੇ ਹਾਂ ਭੈਣਾ ਹੈਲੋ ਅਸਲਾਮੁਅਲੈਕੁਮ ਪਾਇਲ ਹਾਂ ਅਕਰ ਫਫੜੇ ਹੋਰ ਰੋ ਕੇ ਵਿਖਾ ਓਏ ਅੱਛਾ ਕੀ ਹੋਇਆ? ਓਏ ਨੀ ਲੈ ਲੈ ਮੈਨੂੰ ਇਹਨਾਂ। ਮੇਰੇ ਦਿਓਰ ਨੇ ਤੇ ਮੇਰੀ ਪਰਚਾਈ ਦੇ। ਐ ਝੂਠੀ। ਤੁਹਾਡੇ ਚੁੱਟ ਚੁੱਟੇ ਮੇਰੇ ਜਮਾਨੇ ਲਵਤਾਲੂ ਕੀ ਕਹੀ ਦੱਸ। ਓ ਤੂੰ ਫਿਕਰ ਨਾ ਕਰ ਪਹਿਣਾ। ਮੈਂ ਤੇ ਤੂਫਾਨ ਹੁਣੇ ਤੇਰੇ ਸਿਰ ਤੇ ਪੋਚ ਰਿਹਾ। ਓਏ ਨਾ ਆਉਣਾ ਤੂੰ ਹੀ ਮੈਂ ਨਵੇੜ ਲਾਂਗਾ। ਮੈਂ ਤੁਹਾਡਾ ਪੜ੍ਹੋਈਆ ਬੋਲ ਰਿਹਾ। ਨਹੀਂ ਨਹੀਂ ਕਾਜ। ਇਹਦੀ ਗੱਲਾਂ ਚ ਨਾ ਆਇਓ। ਓ ਸ਼ਾਜਿਆ। ਬੰਦ ਕਰ ਫੋਨ ਅਸੀਂ ਆਏ ਦੋਵੇਂ। ਚੱਲ ਇਹਨੂੰ ਤੇ ਬੰਦ ਕਰ। ਆਕੇ ਓਏ ਫੋਨ ਕਰ ਉਹਨਾਂ ਨੂੰ ਦੁਬਾਰਾ ਮੈਂ ਕਹਿ ਰਹੀ ਆਗੇ ਉਹਨਾਂ ਨੇ ਕਿ ਮਸਲਾ ਹੱਲ ਹੋ ਗਿਆ ਓਏ ਫੋਨ ਨਹੀਂ ਹੋਏਗਾ ਕੁਝ ਵੀ ਤੂਫਾਨ ਕੇ ਗਾਲੇ ਓਏ ਬੜਾ ਤਗੜਾ ਬੰਦਾ ਨਿਕਲਿਆ ਯਾਰ ਬੜਾ ਬਾਜ ਕਾਹਦਾ ਰੋਲਾ ਪਾਇਆ ਏ ਕੀ ਹੋਇਆ ਕੋਈ ਸੱਪ ਨੇ ਵੱਢ ਲਿਆ ਜਾਂ ਦੁਸ਼ਮਣਾਂ ਨੇ ਹਮਲਾ ਕਰਤਾ ਹੀ ਇਹ ਨਹੀਂ ਤੇਰੀਆਂ ਆਥੀਆਂ ਗੱਲਾਂ ਦੀ ਵਜ੍ਹਾ ਤੋਂ ਮੈਂ ਤੈਨੂੰ ਹਰ ਗੱਲ ਨਹੀਂ ਉਹ ਦੱਸਦਾ ਓਏ ਹੋਇਆ ਕੀ ਏ ਪਰ ਸਿਰ ਤੇ ਬਣ ਗਈ ਏ ਤੇ ਸੁਣ ਤੂਫਾਨ ਕੀ ਏ ਓਏ ਪੈਣ ਦੇ ਸੋਹਰਿਆਂ ਨੇ ਉਹਦੇ ਸਿਰ ਤੇ ਜ਼ੁਲਮਾਂ ਦੇ ਪਹਾੜ ਤੋੜ ਦਿੱਤੇ ਨੇ ਐ ਕੀ ਕਹਿ ਰਿਹਾ ਓਏ ਮੈਂ ਠੀਕ ਕਹਿ ਰਿਹਾ ਓਏ ਜਿਨੇ ਸਾਡੀ ਪੈਣ ਨੂੰ ਦੁੱਖ ਦਿੱਤਾ ਅੱਜ ਦੀ ਰਾਤ ਉਹਦੀ ਕਬਰ ਚੋ ਹੋਏਗੀ ਅਤੀ ਸ਼ਰੀਕਾ ਦੀ ਇੱਟ ਨਾਲ ਇੱਟ ਵਜਾ ਦੇਾਂਗੇ ਓਏ ਇੱਕ ਨਹੀਂ ਛੱਡਣਾ ਇਹ ਹੋ ਜਾਊ ਹਟ ਨੇ ਹਟ ਜੇ ਉਹਦੇ ਪੇਕੇ ਆਣਾਂ ਤੇ ਤੇਰੇ ਪੇਕੇ ਕੋ ਮਰ ਨਹੀਂ ਗਏ ਹਾਂ ਗੱਲ ਵੀ ਸਹੀ ਆਪਣੇ ਅੱਬੇ ਨੂੰ ਫੋਨ ਕਰ ਕੋ ਸਾਡੇ ਵੱਲੋਂ ਵੀ ਮਰਨ ਵਾਲਾ ਬੰਦਾ ਚਾਹੀਦਾ ਓਏ ਹੈਲੋ ਮਰਨ ਵਾਲਾ ਆਹੋ ਮਰਨ ਵਾਲਾ ਕਰ ਪੀਉ ਨੂੰ ਫੋਨ ਹਾਂ ਮੈਂ ਕਰ ਲਉ ਕਰ ਲੋ ਅਸੀਂ ਕੀ ਤੇ ਹਦਾਲੋ ਗੱਲ ਤੇਰਾ ਅੱਬਾ ਤਾਂ ਇਕੱਲਾ ਹੀ ਕਾਫੀ ਆ ਭਰਾਵਾਂ ਨੂੰ ਤਾਂ ਸੱਦਾ ਦਿ ਲੋੜ ਵੀ ਆਬਾ ਤੇਰਾ ਇਕੱਲਾ ਹੀ ਹੁੰਦਾ ਰੋ ਰੋ ਤੈਨੂੰ ਨਹੀਂ ਰੋਣਾ ਹੁੰਦਾ ਰੋ ਤੂੰ ਬਾਜੀ ਓਏ ਹੋਏ ਜੀ ਆ ਜਿਹੜੀ ਮੇਰੀ ਵੱਡੀ ਦੀ ਜਠਾੜੀ ਤੁਹਾਨੂੰ ਮੈਂ ਕੀ ਦੱਸਾਂ ਉਹ ਜਿਹੜੇ ਮੈਨੂੰ ਗਰੰਟੀ ਤੇ ਲੈ ਕੇ ਆਏ ਉਹ ਨਾਲ ਰਲ ਕੇ ਇਹਨਾਂ ਨੇ ਚਮਚੇ ਮਾਰੇ ਮੈਨੂੰ ਕੈਂਚੀ ਕੈਂਚੀ ਵਾਲੀ ਜ਼ੁਬਾਨ ਕੈਂਚੀ ਕੈਂਚੀ ਆ ਦੇਖੋ ਵਧੀਆ ਆਵਾਜ਼ ਆ ਰਹੀ ਹੈ ਨਾ ਤੁਹਾਨੂੰ ਐਂ ਬੋਲਣ ਦੇ ਮੇਰੇ ਨਾਲ ਬਲਾ ਬਲਾ ਆਪਣੇ ਬੇਟੀ ਆਈ ਹੈ ਤੁਹਾਡੀ ਨਮਾਣੀ ਤੀ ਤੁਹਾਨੂੰ ਬੁਲਾਉਣ ਲਈ ਹੈ ਹਲੋ ਬੱਸ ਹੁਣ ਬੱਸ ਹੁਣ ਮਰਗ ਵਾਲੇ ਬੈਨਣਾ ਪਾ ਬੰਦਾਈ ਵਾਲੀ ਕਰ ਠੀਕ ਹੁਣ ਸਾਹਮ ਲੈਣਾ ਫਿਰ ਆਪ ਹੀ ਸਾਹਮ ਲੈਣਾ ਆ ਮਿਲਾਂਗੇ ਪੁੱਤ ਮੇਰੇ ਪ੍ਰਾਸ਼ੀ ਵਰਗੇ ਜਵਾਬ ਅਚਰਾਂ ਜਾ ਰਾਇਆ ਮੈਨੇ ਆ ਜਿੰਨਾਂ ਨੂੰ ਕਿਹੜਾ ਇੱਥੇ ਪਕਾਉਂਦਾ ਮੈਂ ਆ ਨਾਕਾ ਲਾਇਆ ਸਮਝੋ ਕਿ ਚੰਚ ਇਹ ਤਾਂ ਲਹੀ ਨਾ ਇਹ ਕਹਿੰਦਾ ਘਰ ਨਹੀਂ ਚੁੱਕਿਆ ਜੈ ਤੈਨੂੰ ਇਨਸਾਫ ਮਿਲੂਗਾ ਬਾਨੋ ਮੈਂ ਤੈਨੂੰ ਇਨਸਾਫ ਲੈ ਕੇ ਦਊਂਗਾ ਹਾਂਡੀ ਦਾ ਮੈਂ ਲੈ ਕੇ ਦਊਂਗਾ ਬੱਚੇ ਇੱਕੋ ਸੱਚ ਦੱਸਦੇ ਪੈਣਾ

ਆਹ ਦੁਸ਼ਮਣ ਘਲੋਤਾਈ ਆਹ ਆਹ ਆ ਜਿੱਦੇ ਥੇ ਟੋਟੇ ਹੀ ਹੋਣੇ ਨੇ ਤਾਂ ਤੇਰਾ ਘਰੀ ਬਹੁ ਫੈਲ ਜਾਣੀ ਤੈਨੂੰ ਤੂਫਾਨ ਕਿਹੜਾ ਈ ਇੰਨਾ ਚ ਆ ਤੂਫਾਨ ਹੀ ਕੋਈ ਦੇਖ ਬਿੜਖ ਤੈਨੂੰ ਲੱਗਾ ਹੀ ਗਿੱਟੇ ਦੇ ਤੰਦੀ ਵਟਣ ਤੂਫਾਨ ਆਏ ਪਰਜਾਈ ਬੁਲਾ ਲੈ ਆਪਣੇ ਭਰਾ ਨੂੰ ਨਹੀਂ ਤਾਂ ਮੈਂ ਤੇ ਚਾਲੂ ਪਾ ਲਾਂਗਾ ਤਾਰ ਤੈਨੂੰ ਪਤਾ ਨਹੀਂ ਇਹ ਮੇਰਾ ਸ਼ੀ ਵਰਗਾ ਭਰਾ ਹੀ ਸ਼ੀ ਵਰਗਾ ਇਹ ਤੁਹਾਨੂੰ ਅੱਜ ਤੱਕ ਕੋਈ ਪਾਰ ਹੀ ਨਹੀਂ ਚੁੱਕ ਸਕਿਆ ਤੁਹਾਨੂੰ ਪਤਾ ਨਹੀਂ ਇਹ ਕੌਣ ਆ ਦੇ ਨੂੰ ਪਾਲਾ ਹਾਂਡੀ ਚ ਇਹਨੇ ਨਹੀਂ ਕੰਨਣਾ ਨਹੀਂ ਕੰਨਣਾ ਹੋਪਣ ਦੀ ਗੱਲ ਨਾ ਤੂਫਾਨ ਇਹਨੇ ਤੁਹਾਡੀ ਭੈਣ ਨੂੰ ਮਾਰਿਆ ਵੀ ਇਹ ਤੇ ਬੁਰਾ ਭਲਾ ਵੀ ਕਿਹਾ ਇਹ ਬੁਰੇ ਨੇ ਹਏ ਹਏ ਮਾਰੇ ਨੇ ਯਾਰ ਇਹ ਤੇ ਡਾਇਲੌਗ ਬਣਦੇ ਕੋਈ ਨਹੀਂ ਕੇ ਹਾਂਡੀ ਦੀ ਗੱਲ ਆ ਤੁਸੀਂ ਐ ਜਿਵੇਂ ਭੈਣ ਦਾ ਦੁਪੱਟਾ ਖਿੱਚਿਆ ਤੂਫਾਨ ਹੈ ਹਾਂਡੀ ਦੀ ਮਾਸਾ ਗੱਲ ਆ ਤੇ ਤੁਸੀਂ ਇੰਨੀ ਵਧਾਉਂਦੇ ਨਹੀਂ ਉਦੋਂ ਮੈਨੂੰ ਕਹਿੰਦਾ ਬਲਾਲਾ ਮੈਂ ਡਰਨਾ ਕਿਸੇ ਕੋਲੋਂ ਮੈਂ ਮੈਂ ਤੈਨੂੰ ਕਿਹਾ ਸੀ ਨਾ ਕਿ ਮੈਂ ਡਰਦਾ ਮੈਂ ਕਿਸੇ ਕੋਲ ਹਾਂ ਕੇ ਗੱਲ ਕਰ ਹੁਣ ਸਾਡੇ ਨਾਲੇ ਨਹੀਂ ਮਸਲੇ ਨੂੰ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਡਰਦਾ ਹਾਂ ਕਿਸੇ ਕੋ ਇਹ ਕਿਹਾ ਸੀ ਤੁਹਾਨੂੰ ਧਮਕੀਆਂ ਤੇਰੇ ਸਣ ਧਮਕੀਆਂ ਆ ਕੇ ਬੁਲਾ ਲੈ ਆਪਣੇ ਭਰਾਵਾਂ ਨੂੰ ਕੀ ਕਰਨਗੇ ਗੱਲ ਕੀ ਕਰਨੀ ਆ ਗਏ ਹੁਣ ਅਸੀਂ ਬੋਲ ਬੋਲ ਸਾਹਮਣਾ ਇੱਕ ਮਿੰਟ ਇੱਕ ਮਿੰਟ ਤੂੰ ਭਰਾਵਾ ਲੜੀ ਤੂੰ ਥੱਲੇ ਬਹਿ ਤੂੰ ਇੱਕ ਘਰ ਦੀਆਂ ਮਸਲੇ ਆ ਇਹਨਾਂ ਨੇ ਤੁਸੀਂ ਬਾਜੀ ਕਿਉਂ ਤੁਸੀਂ ਆਪਣੇ ਭਰਾਵਾਂ ਨੂੰ ਬੁਲਾ ਲਿਆ ਹੋਰ ਤੂੰ ਦੱਸ

ਏ ਲੜ ਗਿਆ ਨਹੀਂ ਇਹਦੀ ਤੇ ਆਪਾਂ ਵੈਕਸੀਨ ਵੀ ਨਹੀਂ ਲਵਾਈ ਇਹ ਕੋਈ ਗੱਲ ਹੈ ਇਹ ਕੋਈ ਗੱਲ ਹੈ ਕਰਨ ਵਾਲੀ ਤੁਹਾਡੀ ਨਹੀਂ ਤੂੰ ਮਾਸਾ ਹਾਂਡੀ ਦੀ ਗੱਲ ਵਾ ਤੇ ਤੁਸੀਂ ਉਹਨੂੰ ਚੱਕ ਸਾਲਿਆ ਨੂੰ ਫੋਨ ਕੀਤਾ ਆ ਇੱਥੇ ਸਾਰਾ ਪਿੰਡ ਆਖੂਗਾ ਗੱਲ ਇਹ ਹੁੰਦੀ ਆ ਵੀ ਕੋਈ ਕਿਸੇ ਦੇ ਪਾਸਿਓਂ ਮਰਿਆ ਨਹੀਂ ਹੁੰਦਾ ਉਧਰੋਂ ਸਾਡਾ ਵੀ ਜਿਹੜਾ ਪਿਉ ਬਜਾ ਸੋਰਾ ਆ ਨਾ ਉਹ ਤੁਰ ਪਿਆ ਉਧਰੋਂ ਤੂੰ ਵੀ ਆਪਣਾ ਇੰਤਜ਼ਾਮ ਕਰ ਲੈ ਬਲਾਲ ਤੂੰ ਆਪਣੇ ਸੋਰੇ ਨੂੰ ਸਾਡੀ ਕਿਹੜੀ ਗੱਲ ਹੈਗੀ ਏ ਹਾ ਤੂਫਾਨ ਅੱਜ ਜਗਾਵਰ ਨੀ ਪਿਆ ਵਿੱਚ ਓ ਛੱਡ ਦਿਓ ਛੱਡ ਦਿਓ ਖੁਦਾ ਦਾ ਆਵਾਜ਼ ਲੱਗਦਾ ਜਗਾਵਰ ਤੂਫਾਨ ਦੇ ਸਿਰ ਤੇ ਘੁੰਮਿਆ ਫਿਰਦਾ ਏ ਮੇਰੀ ਗੱਲ ਸੁਣਾ ਬਦਮਾਸ਼ ਲੋਗ ਨੇ ਇਹ ਨਹੀਂ ਤੈਨੂੰ ਮੈਂ ਪਹਿਲੇ ਕਿਹਾ ਸੀ ਤੂੰ ਕਿਹਾ ਨਹੀਂ ਮੈਂ ਵੇਖ ਲਾਂਗਾ ਅਸੀਂ ਕੋਈ ਚੂੜੀਆਂ ਨਹੀਂ ਪਾਈਆਂ ਹੁਣ ਆ ਗਏ ਅੱਗੇ ਹੋ ਅੱਗੇ ਹੋ ਫੜ ਲਓ ਇਹਨੂੰ ਫੜ ਲਓ ਜ਼ਰਾ ਗਿਚੀ ਤੋਂ ਪੜੋ ਗਿਚੀ ਤੋਂ ਠੰਡਾ ਹੋ ਜਾ ਮੈਂ ਦੰਦੀ ਵੜ ਦੇ ਲਵਾ ਮੇਰਾ ਬੋੜਾ ਹੋ ਗਿਆ ਠੰਡੇ ਹੋ ਜਾਓ ਠੰਡੇ ਹੋ ਜਾਓ ਤੈਨੂੰ ਯਾਰ ਚੁੱਕ ਯਾਰ ਫੜੇ ਖੜਾ ਇਹਨੂੰ ਜਾ ਕੇ ਫੋਨ ਕਰ ਆ ਤੇ ਰੇ ਰਸਤੇ ਜੀ ਆ ਕਿਤੇ ਆ ਨਾ ਬਲਾ ਉਹਨੂੰ ਬਜ਼ੁਰਗ ਆਦਮੀ ਨੂੰ ਕਿਉਂ ਮਰਵਾਉਣਾ ਤੂੰ ਅੱਬਾ ਜੀ ਆਜੋ ਪਾਣੀ ਪੁਲਾਂ ਤੋਂ ਲੰਘ ਗਿਆ ਹੁਣ ਹੁਣ ਤੁਹਾਡੀ ਜ਼ਰੂਰਤ ਆ ਆ ਪੁਲਾਂ ਤੋਂ ਲੰਘ ਗਿਆ ਤੇਰੇ ਤੋਂ ਨਹੀਂ ਲੰਗਣਦਿਆਂ ਪਾਣੀ ਪਹੁੰਚੋ ਪਹੁੰਚੋ ਹੈ ਬੂਏ ਦੇ ਅੱਗੇ ਆ ਗਏ ਆਜੋ ਆਜੋ ਇਹਨਾਂ ਨੇ ਸਾਨੂੰ ਗੱਲ ਪੈ ਜਾਣਾ ਸਾਡੇ ਹਾਂ ਜਾਓ ਆ ਗਏ ਚਲੋ ਫੇ ਇੰਜ ਤੇ ਇੰਜ ਹੀ ਸਹੀ ਆ ਇੱਥੇ ਦੇਖ ਲੈਨੇ ਆ ਨੂੰ ਬਲਾਸ ਬਜ਼ੁਰਗ ਗਦੀਆਂ ਹੱਡੀਆਂ ਤੜਵਾਉਣੀਆਂ ਓਏ ਅਕੂ ਉਹ ਤੁਹਾਨੂੰ ਵੇਖਣ ਨੂੰ ਬਜ਼ੁਰਗ ਲੱਗਦਾ ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਉਹਨੇ ਚੰਡਾ ਖਾਧੀਆਂ ਤਾਂ ਮਾਰ ਗਿਆ ਮਾਰ ਗਿਆ ਮਾਰ ਗਿਆ ਚੰਡਾ ਮਾਰੀਆਂ ਮਾਰੀਆਂ ਤੂੰ ਇਹ ਤੁਰਦਾ ਹੋ ਜਾ ਐ ਦੇਣਾ ਤੁਹਾਨੂੰ ਹੁਣ ਜੇ ਸਾਈਕਲ ਚੋਰਾਂ ਵਰਗੀ ਸ਼ਕਲ ਬਣਾ ਕੇ ਫਿਰਨ ਡਿਆ ਤੈਨੂੰ ਕਿਹਾ ਸੀ ਸਾਡੀ ਭੈਣ ਦੇ ਸਾਹਮਣੇ ਕਦੀ ਉੱਚਾ ਨਾ ਬੋਲੀਆਂ ਇਸ ਕਰਦੇ ਓਏ ਉੱਚਾ ਨਹੀਂ ਭਾਈ ਉੱਚਾ ਨਹੀਂ ਬੋਲਿਆ ਦਿਲ ਦੀ ਮਰੀਜ਼ ਆ ਇਸ ਤੇ ਹਾਂਡੀ ਦੀ ਗੱਲ ਕਰਨ ਦੇ ਪੈ ਜਾ ਪੈ ਜਾ ਹਾਂ ਪਾ ਲੈ ਨੂੰ ਓਏ ਓ ਛੱਡ ਓਏ ਗੁੱਸੇ ਦਾ ਜ਼ਹਿਰ ਹੀ ਹੈਗਾ ਓਏ ਇਹਨੂੰ ਪਰੇ ਖੜਾ ਥੋੜਾ ਜਿਹਾ ਜਾ ਕੇ ਤੇ ਫੇਰ ਆ ਜੀ ਤਲੂੰਗੀ ਚ ਪਾ ਦਿਆਂ ਲੈ ਨਹੀਂ ਅਰਗਾ ਪਹਿਲਵਾਨ ਲੈਂਦਾ ਏ ਚਲੋ ਵੇਖ ਲਓ ਫਿਰ ਹਜੇ ਵੀ ਹਜੇ ਵੀ ਹਜੇ ਵੀ ਹੱਥ ਜੋੜ ਲਓ ਮਾਫੀ ਮੰਗ ਲਓ ਹਾਂ ਅਸੀਂ ਨਹੀਂ ਅਸੀਂ ਨਹੀਂ ਆਪਣੇ ਜਾਨ ਨੇ ਹੱਥ ਜੋੜਨ ਜੜਨ ਵਾਲੇ ਆ ਰਿਹਾ ਸਾਡਾ ਅੱਬਾ ਕਰ ਲੈਂਦਾ ਗੱਲ ਉਹ ਜੋੜੇਗਾ ਕਿਉਂ ਕਿਉਂ ਜੋੜੇਗਾ ਗੱਲ ਕਰੂਗਾ ਤੁਹਾਡੇ ਨਾਲ ਇਹ ਕੀ ਗੱਲ ਹੈ ਥੇ ਇਹ ਕੋਈ ਗੱਲ ਹੈ ਲੈਣ ਵਾਲੀ ਮੇਰੀ ਦੀ ਦੇ ਨਾਲ ਬਦਵਾਸ਼ੀ ਕਰਨੀਗੇ ਚੱਲ ਉਹ ਹੁੰਦਾ ਹੀ ਡਾਂਸ ਕਰਨ ਲੱਗ ਪਈ ਅੱਛੇ ਬੱਡੇ ਬੱਡੇ ਕੰਨੇ ਆ ਕੀ ਹੋਇਆ ਕਣੀਓ ਡਾਂਸ ਕਰਨ ਅੱਬਾ ਇਹ ਹੁਣਾਂ ਕੀ ਆ ਕੀ ਇਨਸਾਫ ਦੀ ਗੱਲ ਆ ਪੀ ਨਸੀ ਸੰਕਿਸ਼ਮ ਮੈਨੂੰ ਗੱਲ ਸੁਣ ਤੇਰੀ ਜ਼ਿੰਮੇਵਾਰੀ ਤੇ ਕੋਈ ਨਾ ਮੈਂ ਤੇ ਆ ਸੀ ਮੇਰੀ ਗਰੰਟੀ ਸੀ ਨਾ ਤੇਰੀ ਗਰੰਟੀ ਸੀ ਸਾਰੇ ਮੇਰੀ ਗਰੰਟੀ ਖਤਮ ਲੈ ਜਾ ਕਿਉਂ ਕਿਉਂ ਲੈ ਜਾ ਹੁਣ ਮੈਨੂੰ ਦੱਸ ਗਾਗਾ ਅਬ ਮੇਰੇ ਤੋਂ ਪੈਰ ਲਾਇਆ ਤਾਂ ਲੱਗਦਾ ਕੰਮ ਕਰਨਾ ਬਨੇਰੇ ਭਾਈ ਗੱਲ ਇਹ ਆ ਵੀ ਬਾਨੋ ਤੁਹਾਡੀ ਧੀ ਰੋਟੀ ਪਕਾਉਣ ਲੱਗੀ ਸੀ ਪਹਿਲਾਂ ਹਾਂ ਉਹ ਹੁਣ ਜਾਣ ਕੇ ਤੋਂ ਉਸ ਲਈ ਆ ਕਰਨਾ ਵੱਡੇ ਹੋਣ ਦਾ ਨਾ ਫਾਇਦਾ ਚੁੱਕਣ ਦੀ ਕਹਿੰਦੀ ਪਹਿਲਾਂ ਮੈਂ ਪਕਾਉਣੀ ਹੁਣ ਦੱਸੋ ਪੀ ਉਹਨਾਂ ਨੇ ਪਕਾਉਣੀ ਦਾਲ ਅਸੀਂ ਪਕਾਉਣਾ ਆਲੂ ਗੋਸ਼ਤ ਤਾਂ ਸਾਖ ਤੁਸੀਂ ਆਪ ਬੈਠ ਕੇ ਕਰ ਦੋ ਬੈਠ ਕੇ ਕਰ ਬੈਠ ਕੇ ਕਰ ਲੋ ਇੱਥੇ ਹੁਣ ਜਿਹੜਾ ਮੈਂ ਵੱਡਾ ਕਰਦਾ ਹਾਂਜੀ ਜਿਹੜਾ ਫੈਸਲਾ ਮੈਂ ਕਰ ਰਿਹਾ ਨਾ ਉਹ ਤੁਹਾਨੂੰ ਮੰਨਣਾ ਪੈਣਾ ਹੈ ਜਿਆਤੀ ਇਹਨਾ ਦੀ ਜਿਆਤੀ ਦੀ ਗਾਦੀ ਮੈਂ ਚਲਣੇ ਤੱਕ ਗਣ ਲੇ ਬਦਮਾਸ਼ ਸੱਦੇ ਬਦਮਾਸ਼ ਵੀ ਮੇਰੇ ਸਾਲੇ ਆ ਭਰਾ ਉਹਦੇ ਅਸੀਂ ਕੈਕਸ ਲੈਂਦੇ ਰੇ ਲੋਕਾਂ ਕੋਲ ਮੰਗਲ ਦੀ ਮੰਗਲ ਅਗਲੇ ਟੈਕਸ ਦੇ ਦੇ ਕੇ ਜਾਂਦੇ ਸੀ ਅ ਭਾਈ ਮੰਗਲ ਦੇ ਮੰਗਲ ਸਦਕਾ ਹੁੰਦਾ ਵਾ ਤੁਸੀਂ ਟੈਕਸ ਐਵੇਂ ਕਹੀ ਜਾਂਦੇ ਉਹਨੂੰ ਟੈਕਸੀ ਸਮਝਦਾ ਹੈ ਹੈ ਤੈਨੂੰ ਕੀ ਪਤਾ ਤਾਇਆ ਤਾਇਆ ਆ ਜਾ ਹੁਣ ਤੂੰ ਆ ਗਿਆ ਨਾ ਬੈ ਕੇ ਗੱਲ ਸੁਣ ਤੁੱਸੀ ਕੀ ਦਿੱਤੀ ਜ਼ਿਆਦਤੀ ਆ ਵਾ ਵਾ ਕਦੇ ਵੀ ਨਹੀਂ ਜ਼ਿਆਦਤੀ ਬਰਦਾਸ਼ਤ ਆ ਰਹੀ ਨਹੀਂ ਤੁਸੀਂ ਆਓ ਤੁਸੀਂ ਮੇਰੀ ਧੀ ਦੇ ਨਾਲੇ ਜ਼ਿਆਦਤੀ ਚਾਹ ਤੇ ਯਾਰ ਰੇਤ ਲੰਘਿਓ ਰੇਤ ਲੰਘਿਓ ਚਲੋ ਆ ਜਾਓ ਅਸੀਂ ਤੇ ਬਣੇ ਵੱਡੇ ਗੁੰਡੇ ਆਪ ساری ਜ਼ਿੰਦਗੀ ਚਲੋ ਬਾਹਰ ਲੈ ਹੋ ਜਾਓ ਉਹ ਬੈਠੇ ਜੇ ਸਾਹਮਣੇ ਇਹਨਾਂ ਨੇ ਸਾਡੀ ਬੇਇੱਜ਼ਤੀ ਕੀਤੀ ਪਿੰਡ 'ਚ ਨਾਲੇ ਧਮਕਾਇਆ ਉਹ ਵੇਖੋ ਉਹਨਾਂ ਦੀਆਂ ਸ਼ਕਲਾਂ ਕਾਤਲਾਂ ਵਰਗੀਆਂ ਲੱਗਦੀਆਂ ਕਿ ਨਹੀਂ ਲੱਗਦੀਆਂ ਤੇ ਹੈ ਲੇਕਿਨ ਇੱਕ ਤੇ ਜਨਾਨ ਨੇ ਜ਼ਿਆਦਤੀ ਕੀਤੀ ਛਡੇ ਨਾਲ ਆਪ ਵਾਦ ਗਿਆ ਉਹਦੇ ਰੱਖਿਆ ਬਸ ਇਹ ਬਦਮਾਸ਼ੀ 'ਚ ਹੁੰਦਾ ਹੈ ਬੈਠੋ ਆਪੇਲੀ ਕੁਰਸੀ ਲਿਆਓ ਦਸਿਬਾ ਦਮਾਸ਼ ਓਏ ਚਾਚਾ ਰਾਮ ਨਾਲ ਗੱਲ ਕਰੀ ਸਾਡੇ ਨਾਲ ਇਹ ਤੇ ਫੁੱਲ ਗੁੱਸੇ ਚ ਹਾਂ ਹੈਂ ਤੇ ਫੁੱਲ ਗੁੱਸੇ ਚ ਤੇ ਫੁੱਲ ਗੁੱਸੇ ਚ ਤੇ ਤੁਹਾਨੂੰ ਲਿਆਂਦਾ ਲੜਨਾ ਲੜਨਾ ਕਾਗਡਾ ਤੁਹਾਡੇ ਚ ਦੋਵੇਂ ਹੀ ਅਸੀਂ ਜਗਾਵਰ ਤੇ ਤੂਫਾਨ ਮਾਰਾਂਗੇ ਮਾਰਾਂਗੇ ਇੱਥੇ ਯਾਰ ਇੱਧਰ ਆ ਜਾਓ ਫਿਰ ਤੁਸੀਂ ਕਿਹੇ ਹੋਰ ਨੂੰ ਪੰਚਾਇਤੀ ਬਣਾ ਲੈਣੀ ਬਦਮਾਸ਼ੀ ਕਰਨੀ ਆ ਜਗਾਵਰ ਇਹ ਸਾਡਾ ਤਾਇਆ ਵਾ ਇਹ ਸਾਡਾ ਪਿਓ ਆ ਬਜਾ ਪਿਓ ਮਰਨ ਤੋਂ ਬਾਅਦ ਇਹ ਹੀ ਆ ਇਹਦੀ ਵਾਰੀ ਆ ਹੁਣ ਹੈਲੋ ਨਹੀਂ ਮੇਰੀ ਗੱਲ ਆ ਅਸੀਂ ਇਹਦੀ ਗੱਲ ਮੰਨਣੀ ਆ ਤੁਸੀਂ ਬਹਿ ਜਾਓ ਪੰਚਾਇਤ ਕਰ ਲਓ ਆ ਜਾਓ ਬਹਿ ਜਾਓ ਜਿਹੜਾ ਝੂਠਾ ਹੋਵੇ ਉਹਨੂੰ ਤੁਸੀਂ ਛਿੱਤਰ ਮਾਰੋ ਬਾਬਾ ਇੱਥੇ ਇੱਥੇ ਬੈਠੋ ਬੰਨੋ ਬਹਿ ਜਾ ਉਹ ਕੁਰਸੀ ਲਿਆ ਕੁਰਸੀ ਲਿਆ ਉਥੋਂ ਮੈਨੂੰ ਤਾਂ ਤੱਪ ਜਣਾ ਦੀ ਗੁੜੀ ਨੇ ਫੋਨ ਕਰਕੇ ਕਿ ਗੁੰਡੇ ਸੱਦੇ ਨਾਲੇ ਭਾਈ ਦੇਖੋ ਤੁਸੀਂ ਸਾਡੇ ਸਿਰ ਤੇ ਨਾ ਹੋਵੋ ਇਹ ਤੇ ਸਾਨੂੰ ਲੈ ਦੇ ਗਏ ਸੀ ਨਾ ਯਾ ਤੂੰ ਇੱਧਰ ਆ ਜਾ ਹੇ ਬੱਚਾ ਛੋਲੀ ਕਰ ਰਿਹਾ ਤਾ ਮੈਂ ਮੈਂ ਸਰਗਰਦੇ ਚੱਲਣ ਚਲੀ ਛੋਲੀ ਛੱਡ ਲੈ ਅੱਥੇ ਬਹਿ ਜਾ। ਅੱਥੇ ਬਹਿ ਰਨਾ ਬਸ ਦਮਾਛੀ ਨਹੀਂ ਕਰਨੀ ਮੈਂ ਬੜਾ ਸ਼ਰਮਸਾਰ ਦੇ ਵੀ। ਮੈਨੂੰ ਤੇ ਪਹਿਲੇ ਬੜਾ ਸਾਹ ਚੜਿਆ। ਕੀ ਗੱਲ ਹੈ ਮੈਂ ਬੜਾ ਦੌੜ ਕੇ ਆਇਓ। ਗੋਲੀ ਨੇ ਜਦੋਂ ਮੈਨੂੰ ਦੱਸਿਆ ਨਾ ਤੇ ਰੁਕੀ ਹੀ ਨਹੀਂ। ਨਹੀਂ ਨਹੀਂ ਰੁਕਦਾ ਤੇਰੇ ਪਿਓ ਦੀਆਂ ਬ੍ਰੇਕਾਂ ਫੇਲ। ਅਸੀਂ ਤੇਰੀ ਰੁਕਦਾ। ਦੇਖ ਤੇ ਦਾਕਾ ਮੇਰੀ ਗੱਲ ਸੁਣ ਤੇਰੇ ਗਾਰੰਟੀ ਤੇ ਕੜੇ ਨਾ ਘਰੇ ਬੈਠ। ਮੇਰੀ ਕੋਈ ਗਾਰੰਟੀ ਨਹੀਂ। ਗਰੰਟੀ ਜਿਹਦੀ ਦਿੱਤੀ ਜਦੋਂ ਉਹ ਹੀ ਨਹੀਂ ਇੱਜ਼ਤ ਕਰਨ ਦੀ ਮੈਂ ਕਿਹੜੇ ਪਾਸੇ ਚਲਾ ਜਾਵਾਂ ਅੱਬਾ ਜੀ ਹਮੇਂ ਜਦੋਂ ਵੱਡੀ ਪਰਝਾਈ ਆ ਵੱਡੀ ਪਰਝਾਈ ਆ ਤਾਇਆ ਉਹਨੇ ਕਿਹਾ ਵੀ ਪਹਿਲੇ ਮੈਨੂੰ ਹਾਂਡੀ ਪਕਾ ਲੈਂਦੇ ਮਿੱਤੇ ਉਹ ਵੱਡਿਆ ਤੇ ਨਿੱਕੀ ਨਹੀਂ ਗਈ ਤੇ ਇਹਦਾ ਹੱਕ ਨਹੀਂ ਵੱਡਾ ਵੱਡਾ ਬੰਦਾ ਵੈਸੇ ਹੀ ਕਹਿੰਦਾ ਵੀ ਤੂੰ ਮੇਰੀ ਨਿੱਕੀਆਂ ਭੈਣਾਂ ਆਰ ਗਈਆਂ ਤੂੰ ਪਕਾ ਲਾ ਇੰਗਰ ਵਾਲੀ ਇੱਟ ਮਾ ਸੁਣ ਲੈ ਮੇਰੀ ਮੈਨੂੰ ਮੈਂ ਦੱਸ ਦਿਆਂ ਓਏ ਤੂਫਾਨ ਫੜ ਲੈ ਇਹਨੂੰ ਓਏ ਇੱਕ ਮਿੰਟ ਇੱਕ ਮਿੰਟ ਲੰਘ ਜਾਓ ਉਹਨਾਂ ਦੀ ਮੈਂ ਠੱਗਿਆ ਕਿਉਂ ਇਹਦਾ ਫੀਡਰ ਕਿੱਥੇ ਆ ਕੜਾ ਫੀਡਰ ਇਹ ਫੀਡਰ ਵਾਲਾ ਨਹੀਂ ਇਹ ਖੰਜਰ ਵਾਲਾ ਹੀ ਖੰਜਰਾ ਚੀ ਵੀ ਛਰੀ ਲਗਣੀ ਦੇ ਕੇ ਆ ਤੂਫਾਨ ਲੀਰਾ ਕਰਨਾ ਦੀਆਂ ਪਰਚਾ ਮੇਰੇ ਤੇ ਕਰਵਾ ਦੇ ਫੜ ਹਾਂ ਠਹਿਰ ਜਾ ਬਹਿ ਜਾ ਮੇਰਾ ਤਾਇਆ ਆਇਆ ਨਾ ਉਹਦੀ ਗੱਲ ਸੁਣ ਲਾ ਕਸ਼ਫ ਐ ਚਲੇ ਹੁੰਦੇ ਜਿਹੜੇ ਵਟੇ ਕਰਦੇ ਹਾਂ ਹਣਾਂ ਤੇ ਸੀ ਮੈਨੂੰ ਕੀ ਸਮਝ ਆਏ ਤੇ ਮੈਂ ਅਸੀਂ ਤਾਂ ਆਇਆ ਸਮਝਨੇ ਉਹ ਭਾਈ ਪੰਚਾਇਤੀ ਆ ਤੁਹਾਡਾ ਪਿਓ ਦੇਖ ਗੱਲ ਸੁਣ ਕੱਕਾ ਮੇਰੀ ਮੈਂ ਤੈਨੂੰ ਦੱਸਾਂ ਰੋਟੀ ਤਾਂ ਗੱਲਾਂ ਦੇਣ ਤੁਸੀਂ ਰੋਟੀ ਤੇ ਕੁੱਤੇ ਨੂੰ ਵੀ ਪਾ ਦੇਈ ਦੀ ਬਿਲਕੁਲ ਤਾਇਆ ਜੀ ਰੋਟੀ ਤਾਂ ਬੰਦਾ ਕੁੱਤੇ ਨੂੰ ਵੀ ਪਾ ਦਿੰਦਾ ਕੁੱਤੇ ਨੂੰ ਵੀ ਪਾ ਦਿੰਦਾ ਆ ਤਾਇਆ ਮੈਨੂੰ ਰੋਟੀ ਅਸੀਂ ਪਿਓ ਆ ਤੇ ਸਾਡਾ ਵੱਡਾ ਵਾ ਵੱਡੇ ਵਾਲੀ ਗੱਲ ਭਲਾ ਕੀ ਆ ਕੀ ਆ ਤੁਸੀਂ ਇਦਾਂ ਕਰੋ ਹਾਂ ਉਹ ਵੱਡੀ ਹਾਂ ਇਹ ਛੋਟੀ ਛੋਟੀ ਇੱਥੇ ਕਰੋ ਕਿ ਇੱਕ ਜਾਨੀ ਰੋਟੀ ਸਵੇਰੇ ਨੂੰ ਪਕਾ ਲੈ ਕਰ ਇੱਕ ਜਾਨੀ ਸ਼ਾਮ ਨੂੰ ਪਕਾ ਲੈ ਲੈ ਜੀ ਆ ਹੋਇਆ ਨਾ ਫੈਸਲਾ ਅੱਬੇ ਨੂੰ ਪਤਾ ਹੀ ਨਹੀਂ ਕਿ ਅਸੀਂ ਦੋਵੇਂ ਘਰ ਵੱਖਰੇ ਆ ਉਹ ਅਸੀਂ ਕਿ ਪਕਾਉਣੀ ਉਹਨਾਂ ਦੀ ਹੋਸ਼ ਕਰ ਅੱਬਾ ਬਾਈ ਇਹਨਾਂ ਨੇ ਲਾਈਆਂ ਸਾਨੂੰ ਤੜੀਆਂ ਉਹ ਜਗਾਵਰ ਨੇ ਤੇ ਆ ਤੂਫਾਨ ਨੇ ਐਸੀ ਗੱਲਾਂ ਨਹੀਂ ਕਰਾਉਣਾ ਅਸੀਂ ਕਿ ਚੀੜੀਆਂ ਨਹੀਂ ਪਾਈਆਂ ਆਈਆਂ ਤੇ ਆ ਗਈ ਪਾਇਆ ਇੱਥੇ ਚੂੜੀਆਂ ਤੇ ਨੇ ਨਾ ਹਾਂ ਹਾਂ ਗੱਲ ਸੁਣ ਲੈ ਮੇਰੇ ਮੈਂ ਤੁਹਾਨੂੰ ਦੱਸਾਂ ਮੈਂ ਤੁਹਾਡਾ ਵੱਡਾ ਪੈਰ ਵੱਡਾ ਵੱਡਾ ਤੁਹਾਡੇ ਅੱਬੇ ਦਾ ਵੱਡਾ ਪੈਰਾ ਹਾਂਜੀ ਹਾਂਜੀ ਜਿਹੜਾ ਫੈਸਲਾ ਮੈਂ ਕਰ ਰਿਹਾ ਨਾ ਤੁਸੀਂ ਜਿਹੜੇ ਤੇ ਰੱਖਣਾ ਕਿ ਉਹਦਾ ਤੇ ਕਾਇਮ ਰਹਿਣਾ ਰਹਿਣਾ ਜੀ ਰਹਿਣਾ ਆ ਜਿਹੜੀ ਕੜੀ ਆ ਇਹ ਤੁਹਾਡੀ ਹੈ ਹਾਂ ਮੈਨੂੰ ਵੀ ਪਤਾ ਮੈਨੂੰ ਮੈਂ ਦੱਸਣਾ ਵੀ ਜ਼ਰੂਰੀ ਹੁੰਦਾ ਮੈਂ ਇਹ ਕਹਿਣਾ ਚਾਹੁੰਦਾ ਸੀ ਦੇਖੋ ਮੈਂ ਕਿੰਨਾ ਸਫ਼ਰ ਹੈ ਕਰਕੇ ਆਇਆ 2-3 ਕਿਲੋਮੀਟਰ ਤੇ ਹਾਂਡੀ ਤੇ ਲੜਾਈ ਹਾਂਡੀ ਤੇ ਲੜਾਈ ਜਿਹੜੇ ਘਰ ਤੁਸੀਂ ਕਿੰਨੇ ਜੀ ਘਰ ਤੇ ਕੋ 26 ਜੀ ਮੈਂ ਤਾਂ ਮੇਰੀ ਬੀਵੀ ਹੈ ਜੀ ਤੇ ਇਹ ਕਿਨੇ ਜਾਣੇ ਇਹ ਤੇ ਦੀ ਬੀਵੀ ਤੇ ਚਾਰ ਜਾਣੇ ਜੇ ਤੁਸੀਂ ਇੱਕ ਹਾਂਡੇ ਪਕਾਓ ਕਿੰਨੇ ਵਰਕਤ ਪਾਵੇ ਵਾ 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 ਗੱਦ ਤੁਸੀਂ ਇੱਕ ਹਾਂਡੀ ਜੇ ਬਗਾ ਕੇ ਖਾਣਾ ਤੁਹਾਡਾ ਪਿਆਰ ਵੀ ਵਧ ਜਾਣਾ ਵਧ ਜਾਣਾ ਇਹ ਪਕਾਉਂਦੇ ਸੀਗੇ ਇਹ ਮੋਟੀਆਂ ਖਾ ਜਾਂਦਾ ਸੀ ਮੇਰੇ ਲਈ ਨਾ ਛੱਡਦਾ ਈ ਸ਼ੋਰਾ ਇੱਕ ਦਿਨ ਚੋਰੀ ਸਾਰਾ ਸਾਲਣ ਖਾ ਗਿਆ ਸ਼ੋਰਾ ਹੀ ਛੱਡਣਾ ਤੂੰ ਹੈ ਹੀ ਸ਼ੋਰਾ ਕਿਹਨੂੰ ਕਿਹਾ ਯਾਰ ਅਰੇ ਯਾਰ ਲਾਣ ਦੇ ਓਏ ਮਾਰ ਨਾ ਹੋਰ ਆ ਗੱਲ ਓਏ ਕਿਨੂੰ ਕਿਹਾ ਈ ਬਸ ਓਏ ਸੋਲਰ ਪਲੇਟ ਇੱਥੇ ਬੜੇ ਅੱਬਾ ਤੁਸੀਂ ਵੱਡੇ ਹੋ ਤੂੰ ਲੜਾਈ ਲੜਨ ਆਇਆ ਸਾਡੇ ਅੱਲਾ ਪਤਾ ਨਹੀਂ ਜੇ ਕਿੱਕ ਬੰਦ ਨੂੰ ਸਾਰੀਆਂ ਪੈਣੀਆਂ ਕੋਈ ਗੱਲਾਂ ਕਰਨ ਵਾਲੀ ਚਲੋ ਛੱਡੋ ਤਾਇਆ ਮੇਰਾ ਤਾਇਆ ਤਾਇਆ ਗੱਲਾਂ ਰਹਿ ਗਿਆ ਹੁਣ ਡਰਤਾ ਸਾਰੇ ਤਾਇਆ ਖੇਡਦਾ ਤੇਰੇ ਖੇਡਦਾ ਵਾ ਇਹ ਤੇਰੇ ਨਾਲ ਗਿੱਜ ਗਿਆ ਬੈਠੋ ਤਾਇਆ ਦੀ ਗੱਲ ਸੁਣੋ ਸੁਣੋ ਤਾਇਆ ਮੈਂ ਬਾਨੋ ਪੈ ਅੱਰਾ ਜਗਾਵਰੇ ਸਾਡਾ ਤਾਇਆ ਇਹ ਸਾਡੇ ਪਿਓਆਂ ਪਜਾ ਅਸੀਂ ਇਹਦੀ ਗੱਲ ਮੰਨਣੀ ਕਿਉਂਕਿ ਬਿਮਾਰਸ਼ਮਾਰ ਰਹਿੰਦਾ ਸ਼ੂਗਰ ਇਹਨੂੰ ਆ ਹੈ ਬਲੱਡ ਪ੍ਰੈਸ਼ਰ ਇਹਦਾ ਵੱਧਾ ਗੋਡੇ ਇਹਦੇ ਆ ਹਾਰਟ ਤਿੰਨ ਚਾਰ ਵਾਲ ਵੀ ਪਏ ਤੇ ਬਸ ਇੱਕ ਦੋ ਰਿਪੋਰਟਾਂ ਹੋਰ ਕਰਾਈਆਂ ਦੇਖੋ ਕੀ ਬਣਦਾ ਪਤਾ ਮੈਰੇ ਬਿਮਾਰੀ ਦਾ ਕਿਸੇ ਨੂੰ ਨਹੀਂ ਸੀ ਪਤਾ ਹਾਂਜੀ ਤੇ ਸਾਰੇ ਪਿੰਡ 'ਚ ਦੱਸ ਦਿੱਤਾ ਕਿ ਬਾਪਾ ਬਾਪਾ ਮਾਰ ਸਾਰਿਆਂ ਨੂੰ ਪਤਾ ਤਾਇਆ ਜੀ ਜਾਣ ਵਾਲਿਆਂ ਨੂੰ ਕੌਣ ਮੋੜ ਸਕਦਾ ਆ ਭਾਈ ਤੁਹਾਨੂੰ ਨਾ ਅਸੀਂ ਇਨਾਂ ਨੂੰ ਆਖਿਆ ਸੀ ਕਿ ਅੱਬਾ ਜਵਾਨੀ ਚ ਕਾਤਲ ਰਿਆ ਆ ਲੈ ਗੁੰਡੇ ਤੇ ਤੂੰ ਹਿੱਲੋ ਜੁਲੋ ਤੂੰ ਨੇਹ ਦੇਹਾ ਮਲਕ ਜਿੰਨੇ ਨਾ ਸਟੈਪ ਘੱਟ ਕਰੋ ਤੇ ਕੋਈ ਨਾ ਬਦਮਾਸ਼ੀ ਵਾਲੀ ਗੱਲ ਕਰੋ ਜਿਹੜਾ ਇਨਾਂ ਨੇ ਸਾਡਾ ਨਾ ਬੁਰਾ ਕੀਤਾ ਆ ਸਾਨੂੰ ਕਹਾਤਾ ਸੁਣਾ ਰਿਹਾ ਤੂੰ ਸਾਨੂੰ ਸੁਣਾ ਰਿਹਾ ਹਲ ਜਾ ਠਹਿਰ ਜਿੱਤ ਲੈ ਸਣ ਮੇਰੇ ਅੱਸੀ ਵੀ ਕੋਈ ਚੂੜੀਆਂ ਨਹੀਂ ਪਾਈਆਂ ਯਾਰ ਇਹਨੂੰ ਦਰਜਨ ਚੂੜੀਆਂ ਪਵਾ ਦੇ ਮੇਰੇ ਤੇਰੇ ਮੇਰੇ ਕੋਲ ਆ ਜਾ ਅੱਬਾ ਤੂੰ ਕਾਦੀ ਬਦਮਾਸ਼ੀਆਂ ਚ ਚੂੜੀਆਂ ਤੋਂ ਤਰਸਿਆ ਵਾ ਬਸ ਗੱਲ ਸਣ ਯੰਗ ਖੋਨਾਂ ਉਹਨਾਂ ਦੇ ਹੱਥ ਭਾਰੇ ਆ ਤੇ ਤੁਹਾਨੂੰ ਕਹਦੇ ਲਈ ਤੁਸੀਂ ਤਾਂ ਕਹੇ ਸੀ ਮੈਨੂੰ ਫੋਨ ਕਰਿਓ ਜਦੋਂ ਕੋਈ ਤੇ ਮੈਂ ਪਹੁੰਚਿਆ ਨਹੀਂ ਸਿਰਫ ਪਹੁੰਚਣ ਆਈ ਆ ਹੁਣ ਹਾਂਡੀ ਦਾ ਕੀ ਕਰਨਾ ਦੱਸੋ ਮੈਂ ਕਹਦਾ ਸਿਆਣਾ ਜੇ ਤੁਸੀਂ ਤੁਹਾਡੇ ਲੜਾਤਾ ਤੁਸੀਂ ਦੱਸੋ ਕੀ ਖਾਣਾ ਪੀਣਾ ਕੀ ਆ ਵੇਖੋ ਗੜੀ ਐ ਤੇ ਚਾਹ ਬਣਾ ਹਮ ਨਾਲ ਥਾੜੇ ਜੇ ਬਿਸਕਟ ਮੰਗਾ ਲਾ ਫਿਰ ਰੋਟੀ ਸ਼ਾਮ ਨੂੰ ਪਕਾਵਾਂਗੇ ਤੇ ਜਦੋਂ ਪਕਾ ਕੇ ਖਾ ਲਾਂਗਾ ਮੈਂ ਆਹਣਾ ਚਾਰ ਪੰਜ ਦਿਨ ਇੱਥੇ ਹੀ ਆ ਇੰਨੀ ਨਹੀਂ ਲੜਾਈ ਹੋਈ ਸਾਡੀ ਤੁਸੀਂ ਜਾਓ ਆਪਣੇ ਘਰ ਬਾ ਸਾ ਮੜਾ ਜਾਂ ਮਕਾ ਕੇ ਇੰਨੀ ਤੇ ਸਾਡੀ ਲੜਾਈ ਦੀ ਤਿਆਰੀ ਨਹੀਂ ਗੁੰਡੇ ਆਏ ਲੈ ਇੱਥੇ ਮੈਂ ਤੇ ਆਪਣੇ ਵਕਤ ਉਹ ਗੁੰਡੇ ਆਏ ਕਲੱਬ ਰੈਸਟ ਹੋਸਾ ਗੁੰਡੇ ਆਏ ਤੇ ਚਾਹ ਵੀ ਬਣਾ ਲਈਏ ਰੋਟੀ ਵੀ ਬਕਾ ਲਈਏ ਚਾਰ ਦਿਨ ਤੁਹਾਨੂੰ ਰੱਖੀਏ ਹੁਣ ਵੀ ਇਹ ਸਮਝਾ ਲੈ ਆਪਣੇ ਟਾਈਨ ਨੂੰ ਮੈਂ ਗੁੰਡੇ ਕੋ ਗੈਰ ਨਹੀਂ ਮੇਰੇ ਸਾਲੇ ਆ ਉਹਦੀ ਭੈਣ ਨੂੰ ਕੋਈ ਤਕਲੀਫ ਹੋਈ ਹੁਣ ਤੁਹਾਡੀ ਧੀ ਨੂੰ ਕੋਈ ਤਕਲੀਫ ਹੋਈ ਤੁਸੀਂ ਆਏ ਨਾ ਚੱਲ ਕੇ ਆਏ ਆ ਆਇਆ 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 ਨਾ ਇਦਾਂ ਹੀ ਹੋ ਆਇਆ ਲੇਕਿਨ ਗੱਲ ਸੁਣ ਹਾਂ ਇਹ ਆਇਆ ਡਾੜ ਲੈਣਾ ਨਹੀਂ ਲੜਨ ਨਹੀਂ ਆਇਆ ਮੇਰੇ ਸਾਹਮਣੇ ਮੇਰੇ ਨਾਲ ਆ ਮੇਰੇ ਉੱਤੇ ਚੜੇ ਚੜਾਣ ਦੇ ਕੋਈ ਨਹੀਂ ਉਹ ਐਸੇ ਬੱਚਾ ਕੋਈ ਨਹੀਂ ਬੱਚਾ ਦੇਖੋ ਗੱਲ ਸੁਣ ਸਿਆਣੀ ਗੱਲ ਇਹ ਆ ਕਿ ਤੁਸੀਂ ਇੱਕ ਹੰੜੀ ਬਕਾਉ ਥਾਰੇ ਚ ਇੱਕ ਘਰ ਅੰਦਰ ਰਵੋ ਤੁਸੀਂ ਦੋਨੀਆਂ ਪੈਣਾ ਅੰਦਰ ਰਵੋ ਹਾਂ ਤੁਸੀਂ ਤੇ ਭਰਾ ਹੈਗੇ ਦੇਖੋ ਨਾ ਸਿਆਣੀ ਗੱਲ ਕੀਤੀ ਉਹਨਾਂ ਨੇ ਲੈ ਕੇ ਗਣੀ ਏ ਜੇ ਤਾਇਆ ਜੇ ਜਵਾਨੀ ਸਾਡੇ ਤੇ ਵੀ ਆਈ ਸੀ ਹਾਂ ਅੱਛੇ ਜਦੋਂ ਪਿੰਡ 'ਚ ਫੇਰੇਦੇ ਸੀ ਨਾ ਚਿੱਟੀ ਘੜੀ ਤੇ ਫਿਰਦਾ ਹੁੰਦਾ ਸੀ ਆਹੋ ਕਾਲੀ ਘੋੜੀ ਬੈਣ ਨਹੀਂ ਦਿੰਦੀ ਆਹ ਕਾਲੀ ਕਾਲੇ ਕੌਣੇ ਸੀ ਬੈਣੇ ਦਿੰਦੇ ਪਤਾ ਨਹੀਂ ਤੇਰੀ ਗੜੀ ਤੇ ਬੜਦਾ ਸੀ ਬੈਣ ਦੀ ਗੜੀ ਧੀ ਬੈਣ ਨੂੰ ਆਪਣੀ ਧੀ ਬੈਣਾ ਸਮਝ ਹੀਦਾ ਸੀ ਇਸ ਬਾਰੇ ਤੇ ਲੜਾਈ ਹੈ ਨਹੀਂ ਇਹ ਤਾਂ ਗੱਲ ਹੀ ਨਹੀਂ ਗੱਲ ਆਂਦੀ ਵੀ ਆ ਹੱਟਦੀ ਗੱਲ ਹੈ ਮੈਨਾਂ ਨੇ ਆਪਣਾ ਅੰਦਰ ਜਿਹੜਾ ਦੁਨੀਆਂ ਟੁੰਡਾ ਹੁੰਦਾ ਸੀ ਨਾ ਉਹ ਬਾਬਾ ਤੋਂ ਲੜਨਾ ਕਿ ਕਿਤਾਬ ਲਿਖਾਉਣ ਆਇਆ ਸਾਡੇ ਕੋਲ ਤੇਰੀ ਹਿਸਟਰੀ ਲਿਖਣੀ ਆਂ ਸੀ ਉਹਨਾਂ ਦੇ ਗਾਲ ਪਾਇਆ ਉਹਨਾਂ ਨੂੰ ਫੈਰ ਮਾਰ ਕੋ ਛੁਰੀ ਮਾਰ ਉਹ ਪਿੱਠਾ ਨਿਕਾਏ ਨਾ ਤਾਂ ਦੋਸਤੋ ਇਹ ਸੀ ਅੱਜ ਦੀ ਆਪਣੀ ਵੀਡੀਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ